ਨਹੀਂ, ਪਹਿਲਾਂ ਤਾਂ ਅੰਕਲ ਚੱਲ ਲੈਂਦੇ ਸੀ, ਸਾਰੇ ਤਰ੍ਹਾਂ ਘੁੰਮਦੇ ਰਹਿੰਦੇ ਸੀ। ਸਫਾਈ ਵੀ ਆਪਣੀ ਕਰ ਲਈ ਤਰ੍ਹਾਂ ਹੈ, ਉਧਰ ਚਾय ਵੀ ਪੀ ਆਉਂਦੇ ਸੀ। ਜਦੋਂ ਸ- ਸਾਡੀ ਛੁੱਟੀ ਹੁੰਦੀ ਨਾ, ਉਦੋਂ ਪੈਸੇ ਦੇ ਜਾਂਦੇ ਤਾਂ ਅੰਕਲ ਖਾਣਾ ਵੀ ਖਾ ਲੈਂਦੇ ਸੀ ਨਾਲ ਹੀ।
ਆਹ ਖੋਖਾ ਸਿਕਿਉਰਿਟੀ ਵਾਲਿਆਂ ਦਾ ਜ਼ਰੂਰੀ ਸੀਗਾ, ਕਿਉਂਕਿ ਇਹਦੇ 'ਚ ਅਤਨਾਟ ਲੋਕਾਂ ਦੀਆਂ ਕੋਠੀਆਂ ਦੀ ਰਾਖੀ ਕਰਨ ਵਾਸਤੇ ਇੱਕ ਸਿਕਿਉਰਿਟੀ ਵਾਲੇ ਨੇ ਬਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਲੁਧਿਆਣੇ ਆ ਜੀ, ਮਾਲ ਰੋਡ ਤੇ ਖੜੇ ਆ। ਆ ਸ਼ਾਮ doctor Sham Singh road, Narinder Sharma councillor, ward number ਬਵੰਜਾ ਇੱਥੇ ਲਿਖਿਆ ਹੋਇਆ ਵਾ। ਇੱਥੇ ਇੱਕ ਬਾਪੂ ਪਿਆ, ਸਾਨੂੰ ਵੀਡੀਓ ਆਈ ਆ, ਥੱਲੇ ਵਿਛਾਉਣ ਨੂੰ ਕੁਛ ਨਹੀਂ, ਉਹੀ ਕੰਬਲ ਉੱਪਰ ਲਿਆ ਹੋਇਆ। ਠੰਡ ਦਾ ਟਾਈਮ ਆ। ਬਾਪੂ ਹੱਡੀਆਂ ਦਾ ਪਿੰਜਰ ਹੀ ਆ, ਕੋਲੇ ਸੁੱਕੀਆਂ ਹੋਈਆਂ ਰੋਟੀਆਂ ਪਈਆਂ ਵਿਚਾਰੇ ਦੇ। ਬਾਪੂ ਸਤਿ ਸ੍ਰੀ ਅਕਾਲ, ਤੈਨੂੰ ਲੈਣ ਆਏ ਆ ਬਾਪੂ ਅਸੀਂ।
ਹਾਂਜੀ। ਨਹੀਂ।
ਬਾਪੂ।
ਨਹੀਂ।
ਬਾਪੂ।
ਹਾਂ ਹਾਂ।
ਤੁਹਾਨੂੰ ਲੈਣ ਆਏ ਆ ਅਸੀਂ।
ਭਾਜੀ, ਮੈਂ ਨਹੀਂ ਜਾਣਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੈਂ ਜਾਣਾ ਨਹੀਂ।
ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉੱਠ ਕੇ ਬੈਠ ਬਾਪੂ, ਮਾੜਾ ਜਾ ਬੈਠ ਤਾਂ ਜਾ, ਬੈਠ ਤਾਂ ਜਾ।
ਨਹੀਂ, ਮੈਂ ਉੱਠਿਆ ਤੇ ਜਾਂਦਾ, ਉੱਠਿਆ ਤੇ ਜਾਂਦਾ ਨਹੀਂ।
ਆ ਨਾ ਜਾਈ ਕੋਈ ਨਾ, ਉੱਠ ਕੇ ਬਹਿ ਜਾ। ਕਿੱਥੋਂ ਆਇਆ ਬਾਪੂ ਤੂੰ?
ਫਗਵਾੜਿਓਂ।
ਫਗਵਾੜੇ?
ਓ ਓ ਓ ਓ ਓ।
ਫਗਵਾੜੇ ਕੋਲੇ ਕਿਹੜਾ ਪਿੰਡ ਆ ਬਾਪੂ?
ਫਗਵਾੜੇ ਸ਼ਹਿਰ 'ਚ ਹੀ।
ਸ਼ਹਿਰ ਚ ਹੀ?
ਸਤਨਾਮਪੁਰੇ।
ਹੈ?
ਸਤਨਾਮਪੁਰੇ।
ਸਤਨਾਮਪੁਰੇ।
ਆ ਜਰਾ ਥੋੜਾ ਸਿੱਧਾ ਕਰ ਦੇ।
ਕਰ ਦੇ ਬਾਪੂ।
ਦੇਖਣਾ।
ਮੁੰਡੇ ਕਿੰਨੇ ਤੇਰੇ?
ਇੱਕੋ ਹੀ।
ਕੀ ਨਾਂ ਉਹਦਾ?
ਸੂਰਜ।
ਸੂਰਜ ਦਾ ਪਿਓ ਆ ਤੂੰ?
ਹਾਂ।
ਸੂਰਜ ਦਾ?
ਹਾਂ।
ਤੇ ਸੂਰਜ ਹੁਣ ਕਿੱਥੇ ਗਿਆ ਫਿਰ ਉਹ?
ਫਗਵਾੜੇ ਆ।
ਕੀ ਕਰਦਾ ਹੁਣ ਉਹ? ਪਹਿਲਾਂ ਤਾਂ ਉੱਥੇ ਕੰਮ ਕਰਦਾ ਸੀ ਉਹ।
ਪਹਿਲੇ ਕੰਮ ਕਰਦਾ ਸੀ ਵਿਆਹ ਸ਼ਾਦੀਆਂ ਦਾ
ਹਾਂ
ਆਪਣੇ ਪੰਡਤ ਕੋਲ।
ਹਾਂ।
ਫਿਰ ਉਹਨੇ ਆਪਣੀ ਦੁਕਾਨ ਖੋਲ੍ਹੀ, ਫਿਰ ਉਹਨੇ ਆਪਣੀ ਗੱਡੀ ਲੈ ਲਈ, ਹੁਣ ਗੱਡੀ ਆ।
ਹੁਣ ਆਪਦੀ ਗੱਡੀ ਚਲਾਉਂਦਾ।
ਹਾਂ।
ਤੇ ਫਿਰ ਤੂੰ ਇੱਥੇ ਕਾਹਤੋਂ ਪਿਆ? ਤੈਨੂੰ ਨਹੀਂ ਸਾਂਭਦਾ ਉਹ? ਕਿਉਂ?
ਇਹ ਹੁਣ ਉਹਦਾ ਰੱਬ ਜਾਣੇ।
ਉਹ ਕਹਿੰਦੇ ਬਾਪੂ ਸ਼ਰਾਬ ਪੀਣੋਂ ਨਹੀਂ ਹਟਦਾ।
ਮੈਂ ਥੁੱਕਦਾ ਵੀ ਨਹੀਂ ਸ਼ਰਾਬ ਤੇ।
ਪੀਂਦਾ ਨਹੀਂਗਾ? ਫਿਰ ਝੂਠ ਬੋਲਦਾ, ਦਿਖਾਈ ਦਿੰਦਾ ਬਾਪੂ ਤੈਨੂੰ? ਆ ਕਿੰਨੀਆਂ ਉਂਗਲਾਂ?
ਨਹੀਂ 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 ਦੇਖਦਾ ਪੁੱਤ, ਮੈਂ ਜਾਣ ਕੇ ਕਰਨਾ ਕਿ ਮੈਨੂੰ ਕਿਸੇ ਨੇ ਕੋਈ ਦੇਣਾ।
ਚਲੋ ਸੌਰੀ ਸੌਰੀ, ਦਿਖਦਾ ਨਹੀਂ ਬਾਪੂ? ਠੀਕ ਆ ਬਾਪੂ।
ਆ ਗੋਡੇ ਲੱਤਾਂ ਬਾਹਾਂ ਗਈਆਂ।
ਹਾਂ। ਅੱਛਾ, ਨਹੀਂ ਬਾਪੂ ਇੱਥੇ ਕਿਵੇਂ ਆ ਗਿਆ ਤੂੰ?
ਇੱਥੇ ਮੈਂ ਇਹਨਾਂ ਦੇ ਕੰਮ ਕਰਦਾ ਆਉਸ ਵਾਲਾ ਦੇ।
ਕਿੰਨਾਂ ਦੇ? ਕੀ ਕੰਮ ਕਰਦੇ ਉਸ ਵਾਲ ਵਾਲਿਆਂ ਦੇ?
ਦੇਖ ਰੇਖ।
ਚੌਂਕੀਦਾਰਾ?
ਹਾਂ।
ਕਿੰਨੇ ਕੁ ਸਾਲਾਂ ਤੋਂ ਬਾਪੂ?
ਮੈਨੂੰ ਅੱਜ ਪੰਜਾਹ ਸਾਲ ਹੋ ਗਏ।
ਇਹਨਾਂ ਦੇ ਘਰੇ ਕੰਮ ਕਰਦੇ ਨੂੰ ਉਸ ਵਾਲਾਂ ਦੇ?
ਨਹੀਂ, ਹੁਣ ਨਹੀਂ।
ਹਾਂ।
ਹੁਣ ਤੇ ਉਹਨਾਂ ਉਹ ਵੇਚ ਦਿੱਤੀ ਆ ਕਿਸੇ ਨੇ, ਹੋਰ ਨੇ ਲੈ ਲਈ।
ਹੁਣ ਤੂੰ ਕਿੱਥੇ ਪਿਆ ਤੈਨੂੰ ਪਤਾ?
ਇੱਥੇ ਪਿਆ।
ਇਹ ਕਿਹੜਾ ਏਰੀਆ ਵਾ?
ਇਹ ਆ ਚੌਕ ਦਾ ਨਾਂ ਹੀ ਭੁੱਲ ਜਾਂਦਾ ਥੋੜਾ।
ਭਾਰਤ ਨਗਰ ਚੌਕ।
ਖਾ ਭਾਰਤ ਨੇ।
ਭਾਰਤ ਨਗਰ ਚੌਕ 'ਚ ਉਸ ਵਾਲਾਂ ਦਾ ਦੁਕਾਨ ਇੱਥੇ ਕਿੱਥੇ ਸੀਗਾ ਮ- ਉਹਨਾਂ ਦੀ ਕੋਠੀ?
ਆ ਅੱਗੇ।
ਹੈਗੀ ਸ਼ਾਹ ਜੀ ਇੱਥੇ?
ਅੱਗੇ ਹੈ ਜੀ।
ਅੱਗੇ ਆ ਆਹ ਡਾ- ਇਹ ਡਾਕਟਰ ਸ਼ਾਮ ਸਿੰਘ ਰੋਡ ਆ।
ਹਾਂ, ਇਹ ਸ਼ਾਮ ਸਿੰਘ ਰੋਡ ਹੈ ਤੇ ਉਹ ਜਿਹੜਾ ਕੀ ਹੈ ਮੰਦਰ, ਉੱਥੇ ਥੋੜਾ ਅੱਗੇ ਜਾਓ ਤੇ ਉਹ ਕੋਠੀ ਹੈ ਪੀਲੇ ਰੰਗ ਦੀ।
ਹਾਂ, ਪੀਲੇ ਰੰਗ।
ਹਾਂ,
ਚਲ ਆਪਾਂ ਉਹਨਾਂ ਦੇ ਘਰੇ ਚੱਲਦੇ ਹਾਂ, ਗੱਲ ਕਰਦੇ ਹਾਂ ਉਹਨਾਂ ਨਾਲ। ਪੰਜਾਹ ਸਾਲ ਤੂੰ ਉਹਨਾਂ ਦੇ ਘਰੇ ਕੰਮ ਕੀਤਾ।
ਕੋ ਮਾਰ ਖੱਪ ਗਿਆ।
ਕੌਣ ਮਰ ਗਿਆ?
ਜਿਹੜੇ ਉਹਨਾਂ ਦੇ ਹੈਗੇ ਸੀ ਪਹਿਲੇ।
ਤੇ ਫਿਰ ਤੂੰ ਇੱਥੇ ਹੁਣ ਪਿਆ, ਤੂੰ ਵੀ ਮਰ ਜਾਏਗਾ।
ਮਰ ਜਾਂਗੇ ਤੇ ਹੋਰ ਕੀ ਕਰਾਂਗੇ।
ਨਹੀਂ ਬਾਪੂ, ਕੀ ਨਾਂ ਕੀ ਹੈ ਤੇਰਾ?
ਧਰਮ ਸਿੰਘ।
ਧਰਮ ਸਿਆ, ਉੱਠ ਫਿਰ, ਅਸੀਂ ਤੈਨੂੰ ਲੈਣ ਆਏ ਆ।
ਨਹੀਂ, ਜਾਣਾ ਨਹੀਂ ਮੈਂ।
ਅਸੀਂ ਆਪਦਾ ਬਾਪੂ ਸੜਕ ਤੇ ਰੋਲਣ ਨਹੀਂ ਦੇਣਾ।
ਇਹ ਆਲੋ ਫੜੋ ਹੱਥ, ਮੈਂ ਤੋੜ ਦੇਣਾ।
ਹੱਥ ਨਹੀਂ ਜੋੜਨੇ, ਦੁਪੱਟਾ ਲਿਆ ਕੇ ਨਹੀਂ ਚੱਕ ਕੇ ਇੱਥੋਂ।
ਮੈਨੂੰ ਤੂੰ ਸਵੇਰੇ
ਨਾ ਮੇਰੇ ਬਾਪੂ ਐ ਨਾ ਰੋਲਣ ਨਹੀਂ ਦੇਣਾ ਅਸੀਂ ਬਾਪੂ ਧਰਮ ਸਿਓ।
ਮੈਨੂੰ ਤੂੰ ਇਹ ਘਰ ਛੱਡ ਕੇ ਆਓ ਤੇ ਬੜੀ ਮਿਹਰਬਾਨੀ
ਛੱਡਿਆਵਾਂਗੇ, ਛੱਡਿਆਵਾਂਗੇ, ਘਰੇ ਵੀ ਛੱਡਿਆਵਾਂਗੇ। ਘਰ ਕਿੱਥੇ ਆ?
ਹੈ। ਫਗਵਾੜੇ।
ਫਗਵਾੜੇ ਚੱਲ ਵੜਦੇ ਆ ਫਿਰ। ਜਾਣਾ। ਬਾਪੂ ਦਾ ਨਾਂ ਹੈਗਾ ਧਰਮ ਸਿੰਘ।
ਹਾਂਜੀ।
ਧਰਮ ਸਿੰਘ, ਦੁਪੱਟਾ ਬੰਨ ਲਾ ਪਹਿਲਾਂ ਸਿਰ ਤੇ। ਦੇਖ ਸਿਰ ਤੇਰਾ ਕਿਵੇਂ ਕੰਨ ਠੰਡੇ ਹੋਏ ਪਏ, ਠਰੇ ਪਏ ਆ ਕੰਨ।
ਪੋਲਾ ਪੋਲਾ ਬੰਨਾ।
ਹਾਂ, ਪੋਲਾ ਪੋਲਾ ਹੀ ਬੰਨਾਂਗੇ। ਧਰਮ ਸਿੰਘ ਦੇ ਪਿਤਾ ਜੀ ਦਾ ਕੀ ਨਾਂ?
ਵਰਿਆਮ ਸਿੰਘ।
ਬਰਿਆਮ ਸਿੰਘ।
ਨਹੀਂ, ਉਹ ਤੇ ਸਾਰੇ ਜਾਣਦੇ ਨੇ ਉੱਥੇ ਪੁੱਤ ਮੇਰੇ ਨੂੰ, ਕਿਉਂਕਿ ਉਹ ਗੱਡੀ ਚਲਾਉਂਦਾ ਸਕੂਲ, ਉਹਦਾ ਆਪਣਾ ਵਾ ਕਾਰੋਬਾਰ।
ਆ ਕੱਢ ਲਾ ਹੱਥ ਵਿੱਚੋਂ, ਹੱਥ ਕੱਢ ਲਾ। ਕਿਹਦਾ?
ਮੇਰੇ ਪੁੱਤ ਦੀ ਗੱਡੀ ਆ।
ਤੇਰੇ ਪੁੱਤ ਦੀ ਗੱਡੀ ਆ?
ਹਾਂ,
ਕਿਹੜੀ ਗੱਡੀ ਆ ਪੁੱਤ ਕੋਲੇ?
ਟਾਟਾ ਮੈਜਿਕ।
ਟਾਟਾ ਮੈਜਿਕ। ਵਾਹ ਬਈ ਵਾਹ। ਤੇ ਪੁੱਤ ਫਿਰ ਪੋਤੇ ਕਿੰਨੇ ਆ?
ਪੋਤੇ ਦੋ ਨੇ, ਪੁੱਤ ਇਕੱਲਾ ਹੀ ਆ, ਨਹੁੰ ਚੰਗੀ ਦੀ ਹੈ।
ਨੌ।
ਹਾਂ, ਨਹੁੰ ਨੂੰ ਕਹੀਦਾ ਨਾ ਆ ਜਰਾ ਰੋਟੀ ਦੇ ਦੇਣੀ ਹੈ।
ਅੱਛਾ, ਦਿੰਦੀ ਨਹੀਂ ਰੋਟੀ ਹੈ। ਤੇ ਪੋਤੇ ਪੋਤੀਆਂ ਕਿੱਡੇ ਆ?
ਪੋਤੇ ਹੀ ਆ ਸਿਰਫ ਦੋ।
ਦੋ ਪੋਤਰੇ ਆ। ਕਿੱਡੇ ਕਿੱਡੇ ਕਾ ਉਹ?
ਇੱਕ ਹੋਣਾ ਮੈਂ ਲਗਾ ਸੱਤ ਅੱਠ ਸਾਲ ਦਾ, ਇੱਕ ਹੋਣਾ ਦੋ ਤਿੰਨ ਸਾਲ ਦਾ।
ਹਾਂ, ਇੱਕ ਦੋ ਤਿੰਨ ਸਾਲ ਦਾ। ਵੱਡੇ ਪੋਤੇ ਦਾ ਕੀ ਨਾਮ ਆ?
ਹਰਸ਼।
ਅਰਸ਼। ਛੋਟੇ ਦਾ?
ਇਹ ਕੇ ਕੇ।
ਕੇ ਕੇ। ਕੇ ਕੇ ਤੇ ਅਰਸ਼ ਹੈ।
ਹਾਂ,
ਠੀਕ ਹੈ ਬਾਪੂ। ਤੇ ਪੜ੍ਹਦੇ ਆ ਉਹ?
ਹਾਂ, ਪੜ੍ਹਦੇ ਦੋਨੇ।
ਤੇ ਮੁੰਡਾ ਵੀ ਵੱਡਾ ਪੜਾਇਆ ਤੂੰ ਆਪਦਾ ਮੁੰਡਾ ਧਰਮ?
ਹਾਂ, ਉਹ ਵੀ ਪੜ੍ਹਿਆ,
ਅੱਛਾ, ਕਿੰਨਾ ਪੜਿਆ?
ਦਸ ਪੜ੍ਹਿਆ ਉਹ।
ਦਸ ਪੜਿਆ। ਤੇ ਹੁਣ ਬਾਪੂ ਤੂੰ ਇੱਥੇ ਇੰਨੀ ਮਾੜੀ ਹਾਲਤ 'ਚ ਪਿਆ, ਲੈਟਰਿਨ ਕੋਲੇ ਹੀ ਪਈ ਆ, ਟੱਟੀ ਪਈ ਆ ਕੋਲੇ ਹੀ, ਕਿੰਨੀ
ਇਹ ਲੋਕ ਜਾਣ ਕੇ ਕਰਦੇ ਨੇ, ਬੋਲ ਉਹਨਾਂ ਨੂੰ।
ਉੱਤੇ ਦੇ
ਆਹ ਹੱਥਾਂ ਨੂੰ ਵੀ ਦੇਖ ਤੇਰੇ ਟੱਟੀ ਲੱਗੀ ਪਈ ਹੈ ਬਾਪੂ, ਹੱਥਾਂ ਨੂੰ ਵੀ ਤੇਰੇ ਆਹ ਦੇ ਆਹ ਦੇ
ਨਹੀਂ, ਇਹ ਦੇ ਹਾਲ।
ਗੰਦਗੀ ਲੱਗੀ ਪਈ ਹੈ ਬਾਪੂ, ਹੱਥਾਂ ਨੂੰ ਵੀ ਟੱਟੀ ਲੱਗੀ ਪਈ ਹੈ।
ਇੱਕ ਗਲਾਸ ਤੁਸੀਂ ਚਾਹ ਦਾ ਪਿਆ ਦਿਓ, ਤੁਹਾਡਾ ਪੁੱਤ ਜੀਵੇ, ਖੁਸ਼ ਰਵੋ।
ਹਾਂ। ਨਹੀਂ ਬਾਪੂ, ਅਸੀਂ ਤਾਂ ਰੋਟੀ ਖਵਾਉਣੀ ਆ, ਰੋਟੀ ਖਵਾਉਣੀ ਆ ਬਾਪੂ ਧਰਮ ਸਿੰਘ ਨੂੰ ਰੋਟੀ, ਕੱਲੀ ਚਾਹ ਨਹੀਂ ਪਿਆਉਣੀ ਅਸੀਂ।
ਜੋ ਵੀ ਤੁਸੀਂ ਕਰਨਾ ਨਾ, ਸਵੇਰੇ ਆਣ ਕੇ ਕਰਨਾ।
ਚੱਲ ਸਵੇਰੇ ਕਰ ਲੈ। ਆ ਬਾਪੂ ਪੈਸੇ ਲੈਣੇ ਥੋੜੇ ਜਿਹੇ, ਪੈਸੇ ਦੇ ਦੀ ਤੈਨੂੰ।
ਚੱਲ ਚਾਹ ਜੋਗੇ ਦੇ ਦਿਓ ਤੇ ਚਾਹ ਪਿਆ ਦਿਓ ਬਸ।
ਚਾਹ ਜੋਗੀ। ਨਹੀਂ ਨਹੀਂ ਬਾਪੂ, ਵੱਧ ਲੈ ਲਾ ਤੂੰ ਪੈਸੇ। ਆ ਲੈ ਫੜ ਬਾਪੂ ਪੈਸੇ। ਇਹ ਕਿੰਨੇ ਦਾ ਨੋਟ ਆ?
ਐ ਜੇ ਪਤਾ ਨਹੀਂ
ਦਿਖਦਾ ਨਹੀਂਗਾ ਤੈਨੂੰ?
ਨਾ, ਮੈਂ ਬੱਚੇ ਦੀ ਕਸਮ ਖਾ ਕੇ ਨਾ ਕੱਖ ਨਹੀਂ ਚੱਲਦਾ ਪਿਆ।
ਅੱਛਾ, ਕੱਖ ਨਹੀਂ ਦਿਖਦਾ ਪਿਆ ਤੈਨੂੰ।
ਆ ਇਹਦੇ ਚ ਜੇਬ ਚ ਪਾ ਦਿਓ।
ਕਿਹੜੀ ਜੇਬ ਇੱਥੇ?
ਪੈਂਟ ਆ।
ਕਿੱਥੇ ਪੈਂਟ? ਪੈਂਟ ਤਾਂ ਹੈ ਹੀ ਨਹੀਂ, ਲਾਹੀ ਪਈ ਹੈ ਸਾਰੀ, ਸਾਰੀ ਲੈਟਰੀਨ ਨਾਲ ਲਿਬੜੀ ਪਈ ਹੈ ਬਾਪੂ।
ਆਪੇ ਲਾ ਕੇ ਹੈ।
ਪੈਸੇ ਵੀ ਲੈਟਰੀਨ ਨਾਲ ਲਿਬੜ ਜਾਣੇ ਆ, ਸਾਰੇ ਪੈਸੇ ਲੈਟਰੀਨ ਨਾਲ ਲਿਬੜ ਜਾਣੇ ਆ। ਆ ਰਿਹਾ ਕੋਟ ਦੀ ਜੇਬ ਚ ਪਾ ਦਿੰਦਾ, ਇਹਦੇ ਚ ਪਾ ਦਿੰਦਾ।
ਹਾਂ ਚਲੋ ਬਸ ਚਾਹ ਦਾ ਕੱਪ ਪਿਆ ਦਿਓ, ਬੱਚੇ ਜੀਣ ਤੁਹਾਡੇ ਬਸ ਬਸ।
ਚੱਲ ਚਾਹ ਦਾ ਕੱਪ ਪਿਆ ਦਿੰਦੇ ਆ ਬਾਪੂ। ਤੇ ਕੁੜੀਆਂ ਹੈਗੀਆਂ ਬਾਪੂ ਤੇਰੀ ਕੋਈ?
ਨਹੀਂ, ਕੋਈ ਕੁੜੀ ਨਹੀਂ।
ਇੱਕੋ ਹੀ ਮੁੰਡਾ ਹੀ ਆ ਹੈ?
ਹਾਂ, ਭੈਣਾਂ ਸੀ, ਉਹ ਮਰ ਮੁਰ ਗਈਆਂ, ਹੁਣ ਮੈਂ ਹੀ ਆ ਇਕੱਲਾ।
ਭਰਾ ਠੀਕ ਹੈ, ਭਰਾ ਵੀ ਹੈ ਨਹੀਂ ਕੋਈ ਹੈ?
ਕੋਈ ਨਹੀਂ। ਭਰਾ ਹੈਗਾ ਸੀ, ਭਰਾ ਮਰ ਗਿਆ ਵਾ।
ਤੇ ਤੇ ਤੇਰਾ ਨਾ ਮਰ ਗਿਆ ਸ਼ਾਇਦ। ਤੇ ਤੂੰ ਬਾਪੂ ਪੜ੍ਹਿਆ ਲਿਖਿਆ?
ਪੜਿਆ ਦਸ।
ਕਿੰਨਾ ਪੜ੍ਹਿਆ? ਦਸ ਪੜ੍ਹ ਕੇ ਇਹਨਾਂ ਦੇ ਉਸ ਵਾਲਿਆਂ ਦੇ ਚੌਂਕੀਦਾਰਾ ਕੀਤਾ ਹੈ ਸਾਰੀ ਉਮਰ।
ਸਾਰੀ ਉਮਰ ਤੇ ਨਹੀਂ, ਉਹਨਾਂ ਨੇ ਅੱਗੋਂ ਵੇਚਤਾ ਵਾ।
ਕਿੰਨੇ ਕੁ ਸਾਲ ਲਾਏ ਹੋਣੇ ਆ?
ਇੱਥੇ ਸੱਤ ਕੁ ਸਾਲ ਲਾਇਆ।
ਸੱਤ ਕੁ ਸਾਲ ਲਾਏ ਆ। ਅੱਛਾ ਅੱਛਾ ਅੱਛਾ। ਤੇ ਬਾਪੂ ਜਿਹੜਾ ਮੁੰਡੇ ਦਾ ਕੀ ਨਾਂ ਦੱਸਿਆ ਤੂੰ ਆਪਦੇ ਦਾ?
ਸੂਰਜ।
ਸੂਰਜ ਦਾ, ਸੂਰਜ ਸਿੰਘ, ਠੀਕ ਆ।
ਖੰਡ ਮਿਲ ਦੇ ਪਾਰ ਚਲੇ ਜਾਓ, ਪੁਰਾਣਾ ਸ਼ਹਿਰ ਆ।
ਹਾਂ, ਫਗਵਾੜੇ ਖੰਡ ਮਹਿਲ ਤੋਂ ਗਾਂਹ ਜਾ ਕੇ।
ਇੱਕ ਮੋੜ ਆ, ਇੱਕ ਮੋੜ ਮੁੜਦਾ ਐ ਤੇ ਇੱਕ ਰਾਣੀ ਦੇ ਬਾਗ ਨੂੰ।
ਹਾਂ,
ਜਿਹੜਾ ਰਾਣੀ ਦੇ ਬਾਗ ਨੂੰ ਮਿਲਦਾ, ਉਹ ਮੋੜ ਅੱਗੇ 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 ਜਾਣਾ ਐ ਨੂੰ ਗਲੀ 'ਚ।
ਅੱਛਾ ਅੱਛਾ,
ਅੱਗੇ ਕਰਿਆਨੇ ਦੀ ਦੁਕਾਨ ਹੈ, ਉੱਥੋਂ ਹੀ ਸਾਰਾ ਕੁਝ ਮੇਰੇ ਪੁੱਤ ਦਾ ਸਮਾਨ ਆਉਂਦਾ ਘਰ ਦਾ,
ਘਰ ਦਾ ਸਮਾਨ ਤੇਰੇ ਪੁੱਤ ਦਾ ਉੱਥੋਂ ਆਉਂਦਾ ਹੈ।
ਉੱਥੋਂ ਹੀ।
ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਰੀ ਉਮਰ ਮਿਹਨਤ ਕਰਕੇ ਆਪਣੇ ਪੁੱਤ ਪਾਲੇ, ਆਪਣੇ
ਉਹ ਹੁਣ ਪੁੱਛਦੇ ਜੀ।
ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਅੱਜ ਇੱਥੇ ਸੜਕਾਂ ਤੇ ਫੁੱਟਪਾਥਾਂ ਤੇ ਰੁਲ ਰਹੇ। ਅੱਜ ਵੀ ਬਾਪੂ ਆਪਣੇ ਪੁੱਤ ਬਾਰੇ ਐ ਕਹਿੰਦਾ, ਮੇਰਾ ਪੁੱਤ, ਮੇਰੇ ਪੁੱਤ ਦਾ ਘਰ, ਮੇਰੇ ਪੁੱਤ ਦੀ ਗੱਡੀ, ਮੇਰੇ ਪੁੱਤ ਦੇ ਮੁੰਡੇ, ਮੇਰੇ ਪੁੱਤ ਦਾ ਦੀ ਘਰ ਵਾਲੀ। ਤੇ ਅੱਜ ਵੀ ਬਾਪੂ ਉਹਨੂੰ ਪੁੱਤ ਪੁੱਤ ਕਹਿੰਦਾ, ਥੱਕਦਾ ਨਹੀਂ, ਜਿਹਦਾ ਨਾਂ ਸੂਰਜ ਸਿੰਘ ਆ। ਤੇ ਬਾਪੂ ਆਪਦਾ ਨਾਂ ਧਰਮ ਸਿੰਘ ਦੱਸਦਾ, ਤੇ ਧਰਮ ਸਿੰਘ ਇੱਥੇ ਫੁੱਟਪਾਥ ਤੇ ਪਿਆ ਮਲ ਮੂਤਰ ਖਾ ਰਿਹਾ ਆਪਦਾ, ਹੱਥਾਂ 'ਚ ਨੋਹਾਂ ਦੇ ਵਿੱਚ ਲੈਟਰਿਨ ਫਸੀ ਹੋਈ ਆ। ਤੇ ਜੇ ਕੋਈ ਬ੍ਰੈਡ ਦੇ ਗਿਆ, ਜੇ ਕੋਈ ਰੋਟੀ ਦੇ ਗਿਆ, ਜੇ ਕੋਈ ਪਰੌਂਠਾ ਦੇ ਗਿਆ, ਉਹਨਾਂ ਗੰਦੇ ਹੱਥਾਂ ਨਾਲ ਹੀ ਖਾ ਰਿਹਾ।
ਹੱਡੀਆਂ ਦਾ ਪਿੰਜਰ ਬਣਿਆ ਬੈਠਾ ਕੰਬਦੇ ਸਰੀਰ ਦੇ ਨਾਲ ਧਰਮ ਸਿੰਘ ਸਵਾਲ ਪੁੱਛਦਾ ਅੱਜ ਦੇ ਨੂੰਹ ਪੁੱਤਾਂ ਨੂੰ। ਧਰਮ ਸਿੰਘ ਸਵਾਲ ਪੁੱਛਦਾ ਅੱਜ ਦੇ ਨੂੰਹ ਪੁੱਤਾਂ ਨੂੰ ਵੀ ਮੇਰੀ ਗਲਤੀ ਕੀ ਆ? ਅਸੀਂ ਵੀ ਪਹਿਲੀ ਲੱਗ ਤੇ ਬਾਪੂ ਨੂੰ ਸੋਚਿਆ ਵੀ ਕਿਤੇ ਬਾਪੂ ਨਸ਼ਾ ਨਾ ਕਰਦਾ ਹੋਵੇ।
ਗਲਤੀ ਬਹੁਤ ਹੁੰਦੀ ਆ।
ਬਾਪੂ ਕਹਿੰਦਾ ਮੈਂ ਥੁੱਕਦਾ ਨਹੀਂ।
ਨਾ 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 ਨਾ, ਇਹ ਤੇ ਤੁਸੀਂ ਸਾਰੇ ਫਗਵਾੜੇ ਦੇ ਤੇ ਸਾਰੇ ਇੱਥੇ ਲੁਧਿਆਣੇ 'ਚ ਪੁੱਛ ਸਕਦੇ ਹੋ।
ਕਿਸੇ ਨੂੰ ਪੁੱਛ ਲਓ, ਬਾਪੂ ਕਹਿੰਦਾ ਮੈਂ ਨਸ਼ਾ ਕੋਈ ਨਹੀਂ ਕਰਿਆ, ਸਾਰੀ ਉਮਰ ਕੰਮ ਕੀਤਾ। ਬਾਪੂ ਕਹਿੰਦਾ ਹੁਣ ਅੱਖਾਂ ਤੋਂ ਅੰਨਾ ਹੋ ਗਿਆ, ਲੱਤਾਂ ਤੋਂ ਆਵਾਜ਼ਾਰ ਹੋ ਗਿਆ, ਤੁਰ ਨਹੀਂ ਹੁੰਦਾ, ਗੋਡਿਆਂ 'ਚ ਜਾਨ ਨਹੀਂ ਰਹੀ, ਗੋਡੇ ਕੜਕ ਕੜਕ ਕਰਦੇ ਆ, ਹੱਡੀਆਂ ਦੇ ਨਾਲ ਹੱਡੀਆਂ ਵੱਜਦੀਆਂ।
ਬਸ ਕੰਮ ਹੀ ਕੰਮ।
ਤੇ ਧਰਮ ਸਿੰਘ ਇੱਥੇ ਚੌਂਕ 'ਚ ਪਿਆ, ਮਾਲ ਰੋਡ ਦੇ ਉੱਤੇ, ਭਰਤ ਨਗਰ ਚੌਂਕ ਦੇ ਬਿਲਕੁਲ ਨੇੜੇ, ਆਪਦੀ ਮੌਤ ਦਾ ਇੰਤਜ਼ਾਰ ਕਰ ਰਿਹਾ ਵਾ। ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਜੀ? ਆਪਣੀ ਮੌਤ ਦਾ। ਕਿਉਂ? ਕਿਉਂਕਿ ਬਾਪੂ ਦੇ ਪੁੱਤ ਦੇ ਕੋਲੇ, ਸੂਰਜ ਕੋਲੇ ਸ਼ਾਇਦ ਸਮਾਂ ਹੈ ਨਹੀਂ ਵੀ ਜਿਹੜਾ ਆਪਦੇ ਬਾਪ ਨੂੰ ਲੈ ਕੇ ਜਾ ਸਕੇ। ਬਾਪੂ ਦੇ ਜਿਹੜੇ ਵਰਡ ਨੇ, ਕਹਿੰਦਾ ਮੇਰੀ ਨੂੰਹ ਰੋਟੀ ਨਹੀਂ ਦਿੰਦੀ ਮੈਨੂੰ।
ਆ ਨਹੀਂ ਦਿੰਦੀ ਜੀ, ਪੁੱਛਦੀ ਨਹੀਂ, ਪੁੱਛਦੀ ਨਹੀਂ।
ਹਾਂਜੀ, ਪੁੱਛਦੀ ਨਹੀਂ। ਬਾਪੂ ਕਹਿੰਦਾ ਮੈਨੂੰ ਨੂੰਹ ਰੋਟੀ ਨਹੀਂ ਦਿੰਦੀ,
ਮੈਂ ਕਵਾਂ ਮੈਂ ਕਵਾਂ ਤੇ ਅੱਧੇ ਘੰਟੇ ਘੰਟੇ ਬਾਅਦ ਦਿੰਦੀ ਆ।
ਘੰਟੇ ਬਾਅਦ ਦਿੰਦੀ ਹੈ ਰੋਟੀ। ਬਾਪੂ ਜਿਨ੍ਹਾਂ ਨੇ ਸਾਰੀ ਉਮਰ ਮਿਹਨਤ ਕੀਤੀ, ਕੰਮ ਕਰਿਆ, ਆਪਦੀਆਂ ਸ਼ਰਤਾਂ ਤੇ ਜ਼ਿੰਦਗੀ ਬਤੀਤ ਕੀਤੀ, ਉਹ ਫਿਰ ਕਿਸੇ ਦੇ ਮੂਹਰੇ ਏਦਾਂ ਹੱਥ ਅੱਡਦੇ, ਫਿਰ ਖੁਰਦਾਰੀ ਵੀ ਆ ਉਹਨਾਂ ਦੀ।
ਕਾ ਕੱਪੜੇ ਧੋ ਰਹੀ ਆਣ ਕੇ ਦਿੰਦੀ ਆ। ਹਾਂਜੀ,
ਜਦੋਂ ਆਪਦਾ ਧੀ ਪੁੱਤ ਰੋਟੀ ਨਾ ਦੇਵੇ ਫਿਰ ਗੁੱਸਾ ਵੀ ਆਉਂਦਾ, ਫਿਰ ਦਰਦ ਵੀ ਹੁੰਦਾ, ਫਿਰ ਖਿਝ ਵੀ ਚੜ੍ਹਦੀ ਆ, ਫਿਰ ਫੁੱਟਪਾਥ ਤੇ ਪੈਣਾ ਮਨਜ਼ੂਰ ਆ ਉਹਨਾਂ ਧੀਆਂ ਪੁੱਤਾਂ ਦੀਆਂ ਮਿੰਨਤਾਂ ਕਰਨ ਦੀ ਬਜਾਏ। ਸਿਰਫ ਇਸ ਕਰਕੇ ਕਿ ਅੱਜ ਦੇ ਧੀਆਂ ਪੁੱਤ ਆ ਜਿਹੜੇ ਉਹ ਰੋਟੀ ਨਹੀਂ ਦਿੰਦੇ
ਨਹੁੰ ਕਰਕੇ।
ਨੂੰਹ ਕਰਕੇ। ਅਸੀਂ ਹੂੰ
ਇਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਤੇ ਜੋ ਨਹੁੰ ਕਹੇਗੀ ਉਹ ਹੀ ਪੁੱਤ ਨਹੀਂ ਕਰਨਾ।
ਉਹੀ ਪੁੱਤ ਨੇ ਕਰਨਾ।
ਉਸ ਸਮੇਂ ਗਏ।
ਕਿਹੜੇ ਸਮੇਂ ਗਏ ਬਾਪੂ?
ਮੈਂ ਆਪਣੀ ਮਾਂ ਦੀ ਗੱਲ ਕਰਦਾ, ਉਹ ਪੈਰ ਧੋ ਕੇ ਸੌਂਦੀ ਹੁੰਦੀ ਸੀ ਮੇਰੇ ਪਿਓ ਦੇ।
ਓਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਣੀ ਗਰਮ ਕਰਨਾ, ਮਾੜਾ ਜਿਹਾ ਕੋਸਾ, ਪੈਰ ਧੋਣੇ ਮਲ ਮਲ ਕੇ।
ਹੂੰ ਹੂੰ
ਮੈਂ ਉਦੋਂ ਛੋਟਾ ਜਿਹਾ ਹਾਂ, ਸਾਰਾ ਯਾਦ ਹੈ।
ਅੱਛਾ, ਇੰਨੀ ਚੰਗੀ ਸੀ ਮਾਂ ਹੈ।
ਹਾਂ,
ਕੀ ਨਾਂ ਸੀ ਮਾਂ ਦਾ ਬਾਪੂ ਤੇਰੀ ਦਾ?
ਹਰਨਾਮ ਕੌਰ।
ਹਰਨਾਮ ਕੌਰ।
ਹਾਂ, ਨਾਮੋ ਨਾਮੋ ਲੋਕ ਕਹਿੰਦੇ ਸੀ।
ਨਾਮੋ, ਨਾਮੋ ਦਾ ਮੁੰਡਾ ਬਾਪੂ ਹੈ।
ਹਾਂ ਹਾਂ,
ਤੇ ਪਿਓ ਦਾ ਨਾਂ ਸੀਗਾ ਬਰਿਆਮ ਸਿੰਘ।
ਬਰਿਆਮ ਦੇ
ਬਰਿਆਮ ਸਿੰਘ ਉਹ ਕੀ ਕੰਮ ਕਰਦਾ ਸੀ ਬਾਪੂ? ਬਰਿਆਮ ਬਾਪੂ ਲੱਕੜ ਦਾ ਮਿਸਤਰੀ ਸੀਗਾ।
ਲੱਕੜੀ ਦਾ। ਹਾਂ
ਅੱਛਾ, ਤੁਸੀਂ ਮਿਸਤਰੀ ਪਰਿਵਾਰ ਚੋਂ ਆ?
ਹਾਂ,
ਹੂੰ। ਬਾਪੂ ਰਾਮਗੜੀਆ ਪਰਿਵਾਰ ਚੋਂ ਆ। ਬਾਪੂ ਦਾ ਬਾਪ ਵੀ ਲੱਕੜੀ ਦਾ ਮਿਸਤਰੀ ਸੀ।
ਮਿਸਤਰੀ ਸੀ।
ਬਾਪੂ ਦਾਦਾ ਕਹਿੰਦਾ ਮੇਰੀ ਮਾਂ ਹਾਂ ਕਸੂਰ।
ਤੂੰ ਇੱਕ ਕਸੂਰ ਵੇਖਿਆ ਜੇ?
ਹਾਂ
ਤੇ ਕਸੂਰੋਂ ਬਾਹਰ ਨਿਕਲ ਆਓ।
ਹਾਂ
ਬਾਹਰ ਨਿਕਲਦੇ ਆ ਖੱਬੇ ਪਾਸੇ ਸਿਨੇਮਾ ਇੱਕ,
ਹਾਂ
ਉਸੇ ਜੋ ਸਿੱਧੇ ਚਲੇ ਜਾਓ ਅੱਗੇ ਥਾਣਾ,
ਹੂੰ
ਥਾਣਾ ਆਇਆ ਤੇ ਉੱਥੇ ਬਾਹਮਣਾਂ ਦੀ ਹਵੇਲੀ ਬੜੀ ਤਗੜੀ, ਇੱਕ ਮਨਾਰ ਆ ਘੱਟ ਤੋਂ ਘੱਟ ਚਾਰ ਮੰਜ਼ਲਾ,
ਹੂੰ। ਅੱਛਾ, ਚਾਰ ਮੰਜ਼ਿਲਾ ਮਨਾਰ ਕਸੂਰ।
ਕਿਸੇ ਮੁਸਲਮਾਨ ਦਾ ਫੀਸਦ ਆ, ਰਾਜਾ ਹੋਵੇ ਜਾਂ ਕੋਈ ਵੀ ਹੋਵੇ।
ਹੂੰ। ਆਹੋ, ਕੋਈ ਰਾਜਾ ਹੋਊਗਾ ਵੱਡਾ,
ਹਾਂ, ਹੋਰ ਕਿਲ੍ਹਾ ਕੌਣ ਬਣਾ ਸਕਦਾ?
ਹੋਰ ਕੌਣ ਕਿੱਲਾ ਬਣਾਉਂਦਾ ਸੀ? ਇਹ ਕਸੂਰ ਹੈ।
ਹਾਂ, ਕਸੂਰ
ਜ਼ਿਲ੍ਹਾ ਕਿਹੜਾ ਪੈ ਜਾਂਦਾ? ਰਾਵਲਪਿੰਡੀ,
ਨਹੀਂ, ਜ਼ਿਲ੍ਹਾ ਲਾਹੌਰ ਆ।
ਲਾਹੌਰ ਚ ਪੈ ਜਾਂਦਾ। ਲਓ, ਜਿਨ੍ਹਾਂ ਨੇ ਪਾਕਿਸਤਾਨ ਦੇਖਿਆ ਹੋਵੇ, ਜਿਨ੍ਹਾਂ ਦਾ ਜੰਮਣਾ ਲਾਹੌਰ 'ਚ ਹੋਇਆ ਹੋਵੇ, ਤੇ ਉਹ ਅੱਜ ਐਂ ਰੋਲਣਗੇ। ਬਾਪੂ ਕਹਿੰਦਾ ਕਸੂਰ ਦੇਖਿਆ? ਕਸੂਰ ਦੇ ਵਿੱਚ ਕਹਿੰਦਾ ਇੱਕ ਹਵੇਲੀ ਆ ਬਹੁਤ ਵੱਡੀ, ਕਿਸੇ ਦੀ ਮਨਾਰ ਬਣੀ ਆ।
ਉੱਤੇ ਗੋਲ ਮਨਾਰ ਹੈ, ਚਾਰ ਮੰਜ਼ਲੀ ਕੇ ਪਤਾ ਨਹੀਂ ਤਿੰਨ ਮੰਜ਼ਲੀ, ਮੈਂ ਤੇ ਛੋਟਾ ਜਿਹਾ।
ਬਾਪੂ ਤੂੰ ਕਿੰਨੇ ਕੁ ਸਾਲਾਂ ਦਾ ਸੀ ਜਦੋਂ ਪਾਕਿਸਤਾਨ ਬਣਿਆ?
ਤੇ ਤੇਰਾਂ ਚੌਦਾਂ ਸਾਲ।
ਤੇਰਾਂ ਚੌਦਾਂ ਸਾਲਾਂ ਦਾ। ਤੇ ਪਝੱਤਰ ਸੱਤਰ ਪਝੱਤਰ ਸਾਲ ਤਾਂ ਪਾਕਿਸਤਾਨ ਬਣੇ ਨੂੰ ਹੋ ਗਏ, ਤੇ ਤੇਰਾਂ ਚੌਦਾਂ ਸਾਲਾਂ ਦਾ ਬਾਪੂ ਉਦੋਂ ਸੀਗਾ।
ਹਾਂ,
ਮਤਲਬ ਅੱਜ ਕਿੰਨੇ ਸਾਲਾਂ ਦਾ ਹੋ ਗਿਆ ਬਾਪੂ? ਨੱਬਿਆਂ ਦੇ ਨੇੜੇ ਢੁੱਕਣ ਵਾਲਾ। ਤੇ ਨੱਬੇ ਸਾਲਾਂ ਦਾ ਬਾਪੂ ਆਪਦੇ ਆਪ 'ਚ ਇੱਕ ਯੂਨੀਵਰਸਿਟੀ ਆ, ਆਪਦੇ ਆਪ 'ਚ ਇੱਕ ਸੰਸਥਾ, ਸੜਕ ਤੇ ਰੋਲ ਰਿਹਾ। ਨੱਬੇ ਸਾਲਾਂ ਦਾ ਬਜ਼ੁਰਗ ਸੜਕ ਤੇ ਰੋਲ ਰਿਹਾ, ਜਿਹਦਾ ਜਨਮ ਪਾਕਿਸਤਾਨ 'ਚ ਹੋਇਆ ਸੀ।
ਮੇਰੀ ਕੋਈ ਚਾਹ ਲੈਣ ਗਿਆ? ਹਾਂ ਭਾਜੀ, ਚਾਹ ਲੈਣ ਗਿਆ ਕੋਈ?
ਹਾਂਜੀ, ਹਾਂ, ਚਾਹ ਲੈਣ ਗਿਆ ਬਾਪੂ, ਗਿਆ ਚਾਹ ਲੈਣ ਬਾਪੂ।
ਮੈਂ ਕਿਹਾ ਸੌਂਦੇ ਹਾਂ, ਠੰਡ ਲੱਗਦੀ ਹੈ।
ਹੋਰ ਬਾਪੂ ਠੰਡ ਬਹੁਤ ਹੈ, ਤੇਰੇ ਕੋਲ ਇੱਕੋ ਹੀ ਕੰਬਲ ਆ ਬਾਪੂ, ਠੰਡ ਨਹੀਂ ਲੱਗਦੀ ਰਾਤ ਨੂੰ?
ਇਹ ਹੋਈ ਲੱਗਦੀ ਹੈ, ਗੋਲ ਮੋਲ ਹੋ ਕੇ ਸੁੱਤੇ ਰਹੀਦਾ। ਹੁਣ ਕੀ
ਗੋਲ ਮੋਲ ਹੋ ਕੇ ਸੁੱਤੇ ਰਹੀਦਾ।
ਕੀ ਕੀਤਾ ਜਾ ਸਕਦਾ?
ਕਿੰਨੇ ਕੁ ਦਿਨ ਹੋ ਗਏ ਬਾਪੂ ਇੱਥੇ ਪਏ ਨੂੰ?
ਪੰਜ ਕੁ ਸਾਲ ਹੋ ਗਏ, ਚਾਰ ਪੰਜ ਸਾਲ ਹੋ ਗਏ।
ਹੈ, ਚਾਰ ਪੰਜ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਹਾਂਜੀ,
ਪਹਿਲਾਂ ਤੁਰਿਆ ਫਿਰਦਾ ਸੀ,
ਪਹਿਲੇ ਤੁਰਿਆ ਫਿਰਦਾ ਚੰਗਾ ਭਲਾ, ਨੱਠਦਾ, ਕੌਡੀ ਇੱਥੇ ਖੇਡਦੇ ਨੇ ਅੰਦਰ ਹੀ,
ਕਬੱਡੀ ਵੀ ਖੇਡਦਾ ਸੀ, ਹੈਂ ਗੁਰੂ ਨਾਨਕ ਸਟੇਡੀਅਮ 'ਚ,
ਇੱਥੇ ਅੰਦਰ।
ਆ ਸਟੇਡੀਅਮ 'ਚ
ਹਾਂ, ਹੁਣ ਤੇ ਆਪਣੇ ਕੋਲੋਂ ਨਹੀਂ ਤੁਰਿਆ ਜਾਂਦਾ ਤੇ ਕੌਡੀ ਕੀ ਖੇਡਣੀ।
ਆ ਕਬੱਡੀ ਕਿੱਥੇ ਖੇਡਣੀ? ਸਤਿ ਸ੍ਰੀ ਅਕਾਲ ਬਾਈ। ਬਾਈ ਜੀ, ਇੱਥੇ ਕੋਈ ਹੈਗਾ? ਕਿੰਨੇ ਕੁ ਦਿਨਾਂ ਤੋਂ ਪਿਆ ਬਾਪੂ ਇੱਥੇ? ਕਿੰਨਾਂ ਨੂੰ
ਬਈ ਪੰਦਰਾਂ ਕੁ ਸਾਲ ਹੋ ਗਏ ਹੋਣੇ ਇਹਨਾਂ ਨੂੰ ਇੱਥੇ ਹੀ, ਪੰਦਰਾਂ ਕੁ ਸਾਲ ਹੋ ਗਏ ਇਹਨਾਂ ਨੂੰ।
ਹੈ ਜੀ? ਇੱਥੇ ਹੀ।
ਹਾਂਜੀ, ਇੱਥੇ
ਅੱਛਾ, ਪੰਦਰਾਂ ਸਾਲਾਂ ਤੋਂ ਇੱਥੇ ਹੀ ਆ।
ਹਾਂਜੀ।
ਤੇ ਕੋਈ ਨਸ਼ਾ ਕਰਦੇ ਸੀ?
ਨਹੀਂ, ਨਸ਼ਾ ਕੋਈ ਨਹੀਂ, ਆਹੀ ਕੰਮ ਕੁਮ ਕਰਕੇ ਸਰ ਜਾਂਦਾ ਸੀ ਇਹਨਾਂ ਦਾ।
ਨਸ਼ਾ ਕੋਈ ਨਹੀਂ, ਰੋਟੀ ਖਾ ਲੈਂਦੇ ਸੀ ਆਪਦੀ ਤੇ ਇੱਥੇ ਸੌ ਜਾਂਦੇ ਸੀ।
ਇੱਥੇ ਹੀ ਸੌ ਜਾਂਦੇ ਸੀ, ਪੱਕਾ ਇੱਥੇ ਹੀ ਰਹਿੰਦੇ ਸੀਗੇ। ਹੁਣ ਆਹ ਪਰਸੋਂ ਚੌਥੇ ਐਨ ਸੀ ਐਲ ਵਾਲੇ ਇਹਨਾਂ ਦਾ ਖੋਖਾ ਜਿਹਾ ਸੀਗਾ, ਉਹ ਢਾਹ ਕੇ ਚਲੇ ਗਏ।
ਅੱਛਾ ਅੱਛਾ, ਆ ਲੈ ਚਾਹ ਲੈ ਲੈ ਬਾਪੂ। ਅੱਛਾ, ਕਿੱਥੇ ਸੀ ਖੋਖਾ ਇਹਨਾਂ ਦਾ?
ਇੱਥੇ ਹੀ ਪਾਇਆ ਹੋਇਆ ਸੀਗਾ।
ਆਹੀ ਜਗ੍ਹਾ ਤੇ?
ਹਾਂਜੀ।
ਅੱਛਾ, ਖੋਖਾ ਢਾਹ ਕੇ ਲੈ ਗਏ ਉਹ।
ਬਿਸਕਿਟ ਵੀ ਲੈ ਲਓ।
ਹਾਂਜੀ,
ਬੈਠ ਜਾਓ ਆਰਾਮ ਨਾਲ, ਬੈਠ।
ਨੇ ਹੱਥ ਕੱਢ ਲੈ ਬਾਪੂ ਬਾਹਰ। ਹੂੰ, ਦੋਨਾਂ ਹੱਥਾਂ ਨਾਲ ਫੜ ਲਾ, ਇੱਕ ਹੱਥ ਨਾਲ ਬਿਸਕੁਟ ਫੜ ਲਾ, ਆਹ ਲੈ ਬਿਸਕੁਟ ਵੀ ਲੈ ਲਾ। ਸਤਨਾਮ ਫੜ ਕੇ ਬਹਿ ਜਾ ਇੱਥੇ, ਬਿਸਕੁਟ ਆਪ ਲੈ ਲੈ ਕੱਢ ਕੱਢ ਕੇ ਵਿੱਚੋਂ। ਅੱਛਾ, ਖੋਖਾ ਤੋੜ ਗਏ ਉਹ ਤਾਂ ਇਹ ਪਹਿਲਾਂ ਖੋਖੇ ਹੀ ਸੌਂਦਾ ਸੀ।
ਹਾਂਜੀ, ਚਾਰ ਮਹੀਨੇ ਤੋਂ ਇੱਥੇ ਹੀ ਪਏ ਆ ਨਾ, ਤਾਂ ਗੋਡੇ ਵੀ ਖੜ ਕੇ।
ਠੀਕ ਹੈ ਜੀ।
ਪਹਿਲਾਂ ਤੁਰਦੇ ਸੀਗੇ ਸਹੀ, ਚਾਰ ਮਹੀਨੇ ਤੋਂ ਨਿਕਲੇ ਹੀ ਨਹੀਂ ਵਿੱਚੋਂ,
ਅੱਛਾ,
ਪਹਿਲੇ ਚੱਲਦੇ ਸੀ।
ਤੁਸੀਂ ਭੈਣ ਲੰਘਦੇ ਰਹਿੰਦੇ, ਦੇਖਦੇ ਰਹਿੰਦੇ ਹੋ?
ਬਾਹਰ ਹੀ ਨਹੀਂ ਨਿਕਲੇ।
ਹਾਂਜੀ, ਮੈਂ ਸੁਬਹ ਖਾਣਾ ਦਿੰਦੀ ਜਦੋਂ ਜਾਂਦੀ ਹੈ, ਜੋਬ ਕਰਦੀ ਨਾ, ਸ਼ਾਮ को ਚਾय ਲੈ ਕੇ ਆਂਦੀ ਹਾਂ।
ਵਾਹਿਗੁਰੂ ਵਾਹਿਗੁਰੂ, ਧੰਨਵਾਦ ਮੇਰੀ ਭੈਣ।
ਗਰਮ ਤਾਂ ਨਹੀਂ?
ਇਹੋ ਜਿਹੇ ਲੋਕਾਂ ਕਰਕੇ ਇਦਾਂ ਦੇ ਲੋਕ ਜਿਉਂਦੇ ਬੈਠੇ ਨੇ, ਜਿਨ੍ਹਾਂ ਨੂੰ ਕੋਈ ਰੋਟੀ ਦੇਣ ਵਾਲਾ ਵੀ ਹੈਗਾ। ਜੇ ਨੂੰਹ ਪੁੱਤ ਨਹੀਂ ਦਿੰਦਾ ਤਾਂ ਕੋਈ ਹੋਰ ਵੀ ਹੈਗਾ ਜਿਹੜਾ ਕੋਈ ਧੀ ਆ, ਕੋਈ ਪੁੱਤ ਆ ਇੱਥੇ। ਜੇ ਉਹ ਜੰਮਣ ਵਾਲਿਆਂ ਨੇ ਨਹੀਂ ਸਾਂਭਿਆ ਤਾਂ ਹੈਗੇ ਨੇ ਕੁਝ ਲੋਕ ਜਿਹੜੇ ਜੰਮਣ ਵਾਲਿਆਂ ਤੋਂ ਵੀ ਵੱਧ ਕੇ ਨੇ। ਬਾਪੂ ਧਰਮ ਸਿੰਘ ਵਾਸਤੇ ਭੈਣ ਕਹਿੰਦੀ ਮੈਂ ਸਵੇਰੇ ਜਾਣ ਜੱਗੀ ਰੋਟੀ ਦੇ ਕੇ ਜਾਂਦੀ ਕੰਮ ਕੰਮ ਤੇ, ਹੁਣ ਸ਼ਾਮ ਨੂੰ ਚਾਹ ਦੇ ਜਾਂਦੀ ਆ। ਤੇ ਧਰਮ ਸਿੰਘ ਤਾਂ ਹੀ ਜਿਉਂਦਾ ਪਿਆ ਇੱਥੇ।
ਨਹੀਂ, ਪਹਿਲੇ ਤਾਂ ਅੰਕਲ ਚੱਲ ਲੈਂਦੇ ਸੀ, ਸਾਰੇ ਤਰ੍ਹਾਂ ਘੁੰਮਦੇ ਰਹਿੰਦੇ ਸੀ, ਸਫਾਈ ਵੀ ਆਪਣੀ ਕਰ ਲਈ ਤਰ੍ਹਾਂ ਹੈ, ਔਰ ਉਧਰ ਚਾय ਵੀ ਪੀ ਆਉਂਦੇ ਸੀ। ਜਦੋਂ ਸ- ਸਾਡੀ ਛੁੱਟੀ ਹੁੰਦੀ ਨਾ, ਉਦੋਂ ਪੈਸੇ ਦੇ ਜਾਂਦੇ ਤਾਂ ਅੰਕਲ ਖਾਣਾ ਵੀ ਖਾ ਲੈਂਦੇ ਸੀ ਨਾਲ ਹੀ ਅਹ,
ਅੱਛਾ ਜੀ, ਹੁਣ ਨਹੀਂ ਤੁਰ ਹੁੰਦਾ,
ਹੁਣ ਨਹੀਂ ਤੁਰਦੇ, ਚ- ਚਲੇ ਹੀ ਨਹੀਂ ਜਾਂਦੇ ਬਿਲਕੁਲ, ਜੁੜ ਗਏ ਨਾ ਕੋਈ ਨਹੀਂ, ਦਿਖਾਈ ਵੀ ਨਹੀਂ ਦਿੰਦਾ।
ਹੁਣ ਤਾਂ ਦਿਖਦਾ ਵੀ ਹੈ ਨਹੀਂਗਾ। ਕਿੰਨੇ ਕੁ ਟਾਈਮ ਤੋਂ ਨਹੀਂ ਤੁਰਦੇ ਹੁਣ?
फिलहाल तो मेरे को तो तीन साल हो गए थे उसके पहले।
ਹੁਣ ਤੁਰ ਨਹੀਂ ਹੁੰਦਾ ਤਿੰਨ ਸਾਲਾਂ ਤੋਂ,
नहीं नहीं, ती, तीन महीने तीन तीन चार।
ਤਿੰਨ ਚਾਰ ਮਹੀਨੇ ਹੋ ਗਏ ਤੁਰ ਨਹੀਂ ਹੁੰਦਾ ਇਹਨਾਂ ਤੋਂ।
ਇਹ ਤਿੰਨ ਚਾਰ ਮਹੀਨੇ ਤੋਂ ਨਹੀਂ ਤੁਰ ਹੁੰਦਾ।
हाँ जी, ਪਹਿਲੇ ਚੱਲ ਲੈਂਦੇ ਸੀ।
ਪਹਿਲਾਂ ਤੁਰਦੇ ਫਿਰਦੇ ਸੀ,
ਪੂਰੀ ਠੰਡ ਠੰਡ ਪਏ ਇੱਕੋ ਤਰ੍ਹਾਂ ਹੀ ਪਏ ਰਹੇ ਨਾ, ਤਾਂ ਗੋਡੇ ਉੱਥੇ ਹੀ ਖੜ ਗਏ ਹੁਣ ਇਹਨਾਂ ਦੇ।
ਉੱਥੇ ਜੁੜ ਗਏ। ਹਾਂ, ਯਾਨੀ ਕਿ ਇੱਥੇ ਆਹ ਕੂੜਾ ਕਵਾੜਾ ਵੇਚ ਕੇ ਆਪਦੀ ਰੋਟੀ ਖਾ ਲੈਂਦਾ।
ਹਾਂਜੀ, ਕਰੀ ਜਾਂਦੇ ਸੀਗੇ।
ਇਹਨੂੰ ਕਦੇ ਕੋਈ ਮਿਲਣ ਮੁਲਣ ਕਦੇ ਕੋਈ ਆਇਆ ਇੱਥੇ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਜੀ।
ਕੋਈ ਧੀ ਪੁੱਤ, ਕੋਈ ਰਿਸ਼ਤੇਦਾਰ? ਕੋਈ ਨਹੀਂ ਆਇਆ ਕਦੇ। ਇਹਦੇ ਕੋਲ ਸਮਾਨ ਕੋਈ ਨਹੀਂ, ਬਸ ਆਹੀ ਕੰਬਲ ਹੀ ਹੈ।
ਨਹੀਂ, ਸਾਰਾ ਕੰਬਲ ਸਾਰੇ ਚੱਕ ਚੱਕ ਲੈ ਗਏ ਸਾਰੇ, ਕੰਬਲ ਲੈ ਕੇ ਆਏ ਸੀ ਅੱਜ।
ਕੱਪੜੇ ਕੁੱਪੜੇ ਸਭ ਕੁਝ ਹੈਗਾ ਸੀਗਾ, ਸਭ ਲੈ ਗਏ ਉਹ।
ਅੱਛਾ, ਕੌਣ ਲੈ ਗਿਆ ਚੱਕ ਕੇ ਮਤਲਬ?
ਉਹ ਐਨ ਸੀ ਐਲ ਵਾਲੇ ਲੈ ਗਏ ਨਾ ਸਾਰਾ ਸਮਾਨ,
ਪਤਾ नहीं मेरे को तो, मैं छुट्टी भी से।
ਅੱਛਾ, ਉਹ ਵੀ ਸਮਾਨ ਵੀ ਲੈ ਗਏ ਉਹ।
ਸਾਰਾ ਕੁਛ ਚੱਕ ਕੇ ਲੈ ਗਏ ਸਾਰਾ ਕੁਝ।
ਆਹ ਕੁੱਖਾ ਤਾਂ ਪੱਟਿਆ ਨਹੀਂ ਉਹਨਾਂ ਨੇ।
ਇਹ ਸਿਕਿਉਰਿਟੀ ਵਾਲੇ ਦਾ ਰਾਤ ਲਈ।
ਅੱਛਾ,
ਹਾਂਜੀ।
ਭੈਣ ਕੰਬਲ ਲੈ ਕੇ ਆਏ ਸੀ।
ਹੈ,
ਭੈਣ ਕੰਬਲ ਲੈ ਕੇ ਆਏ ਸੀ ਬਾਪੂ ਦੇ।
ਅੱਛਾ,
वो था नहीं ना, वो ले गए सर चादर, फिर मैं कंबल लेके आई सी।
ਚਲੋ ਧੰਨਵਾਦ ਭੈਣੇ। ਹੁਣ ਤਾਂ ਚਲੋ ਬਾਪੂ ਨੂੰ ਅਸੀਂ ਲੈ ਚੱਲੇ, ਹੁਣ ਨਹੀਂ ਲੋੜ ਕੰਬਲ ਦੀ। ਅਸੀਂ ਇੱਥੇ Manukhta di sewa ਤੋਂ ਆਏ ਆ ਭੈਣੇ।
बहुत बहुत धन्यवाद है आपका। मैं तो खुद ही कितने लोगों से पूछती थी, मैं कि जिधर कोई सेवा करता है ना तो अंकल बोले बहुत ज़्यादा हालत खराब है ना इसलिए।
ਕੀ ਨਾਮ ਭੈਣੇ ਤੇਰਾ?
मेरा नाम रीमा, रीमा।
ਰੀਮਾ। ਇਹ ਕੌਣ ਆ?
बेटा।
ਬੇਟਾ। ਹਾਂ ਵੀ ਬੇਟਾ, ਕਿਵੇਂ ਆ? ਕੀ ਨਾਂ ਤੇਰਾ? ਪਦਮ?
परमजीत सिंह।
ਪਰਮਜੀਤ ਸਿੰਘ। ਪਰਮਜੀਤ, ਕੀ ਲੈ ਕੇ ਆਏ? ਕੰਬਲ ਬਾਬੇ ਵਾਸਤੇ।
हाँ जी।
ਦੇਖੋ, ਇਹ ਵੀ ਉਹ ਲੋਕ ਨੇ ਜਿਨ੍ਹਾਂ ਦੇ ਦਿਲ 'ਚ ਕਿਤੇ ਨਾ ਕਿਤੇ ਦਰਦ, ਕਿਤੇ ਨਾ ਕਿਤੇ ਭਾਵਨਾ ਹੈਗੀ ਆ, ਉਹ ਦਇਆ ਦੀ ਭਾਵਨਾ। ਪਰ ਅੱਜ ਜ਼ਿਆਦਾਤਰ ਲੋਕਾਂ 'ਚ ਦਇਆ ਦੀ ਭਾਵਨਾ ਮੁੱਕਦੀ ਜਾ ਰਹੀ ਆ। ਲੋਕ ਬੇਦਰਦ ਜੇ ਹੋਈ ਜਾਂਦੇ ਆ ਲੋਕ,
ਹੋਰ ਆ ਲੈ ਲੈ, ਇੰਨੇ ਕੁ ਲੈ ਲੈ।
और लेना अंकल?
ਸੈਲਫਿਸ਼ ਹੋਈ ਜਾਂਦੇ ਆ, ਸੈਲਫਿਸ਼। ਅੱਗੇ ਵੀ ਅਸੀਂ ਇਹ ਮੁਹਾਵਰਾ ਬੋਲਦੇ ਹੁੰਦੇ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਦੁਨੀਆ ਇਸ ਰਾਹ ਤੇ ਚੱਲੀ ਹੋਈ ਹੈ। ਮਰੀ ਜਾਵੇ ਕਰਮ ਸਿੰਘ ਕਰਕੇ ਲੱਖਾਂ ਮਰ ਜਾਣ, ਕੋਈ ਫਰਕ ਨਹੀਂ ਪੈਂਦਾ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਸਾਨੂੰ ਨਜ਼ਾਰੇ ਆ। ਬਸ ਆਹੀ ਜ਼ਿੰਦਗੀ ਦਾ ਫਲਸਫਾ ਰਹਿ ਗਿਆ ਲੋਕਾਂ ਦਾ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਇਹਨਾਂ ਲੋਕਾਂ ਦੀ ਜ਼ਿੰਦਗੀ ਤੇ ਪਿਆ। ਕੰਬਦੇ ਹੋਏ ਹੱਥਾਂ ਨਾਲ, ਲਿਬੜੇ ਹੋਏ ਹੱਥਾਂ ਨਾਲ, ਮਲ ਮੂਤਰ ਨਾਲ, ਗੰਦੇ ਹੱਥਾਂ ਨਾਲ ਅੱਜ ਧਰਮ ਸਿਉਂ ਕਿੱਦਾਂ ਰੋਟੀ ਖਾ ਰਿਹਾ। ਹੱਥਾਂ ਨਾਲ ਹੀ ਕੱਢ ਕੱਢ ਕੇ ਲੈਟਰੀਨ ਏਦਾਂ ਸੁੱਟ ਦਿੰਦਾ ਦੂਰ, ਕਿਉਂਕਿ ਤੁਰ ਤਾਂ ਹੁੰਦਾ ਨਹੀਂ। ਇਹ ਤਾਂ ਹੈ ਨਹੀਂ ਵੀ ਤੁਰ ਕੇ ਉੱਥੇ ਲੈਟਰੀਨ ਜਾਇਆ ਆਊਗਾ ਤੇ ਹੱਥ ਧੋ ਕੇ ਆ ਜਾਊਗਾ। ਹੱਥਾਂ ਨਾਲ ਹੀ ਲੈਟਰੀਨ ਕੱਢ ਕੇ ਵਿੱਚੋਂ ਪੈਂਟ ਦੇ ਉਹ ਏਦਾਂ ਸੁੱਟ ਦਿੰਦਾ ਪਰੇ। ਉਹਨਾਂ ਹੱਥਾਂ ਦੇ ਨਾਲ ਹੀ ਬਿਸਕੁਟ ਚਾਹ ਦੇ ਡਬੋ ਡਬੋ ਕੇ ਖਾ ਰਿਹਾ ਅੱਜ ਧਰਮ ਸਿੰਘ। ਇਹ ਧਰਮ ਸਿੰਘ ਦੀ ਇਹ ਹਾਲਤ ਦਾ ਜ਼ਿੰਮੇਵਾਰ ਕੌਣ ਆ? ਲੁਧਿਆਣਾ ਕਾਰਪੋਰੇਸ਼ਨ ਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ, ਇੱਥੋਂ ਦੇ ਮੇਅਰ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਲੋਕਾਂ ਦੇ ਨਜਾਇਜ਼ ਕਬਜ਼ੇ ਕੀਤੇ ਧਨਾਢ ਲੋਕਾਂ ਦੇ, ਉਹਦਾ ਤੋਂ ਤੋਂ ਛੁਡਾ ਨਹੀਂ ਹੁੰਦੇ। ਆ ਗਰੀਬ ਦੀ ਕੁੱਲੀ ਪੱਟ ਕੇ ਲੈ ਗਏ, ਇਹਦਾ ਸਮਾਨ ਵੀ ਸਾਰਾ ਲੈ ਗਏ, ਸਾਰਾ ਕੁਝ ਸੀ ਇਹਦੇ ਕੋਲੇ,
ਸਾਰੇ ਕੱਪੜੇ ਕੁਪੜੇ ਲੈ ਗਏ।
कपड़े थे, कंबल भी थे, चार पांच डबल बेड थे।
ਸਾਰੇ ਕੱਪੜੇ ਕੁੱਪੜੇ ਲੈ ਗਏ। ਸ਼ਰਮ ਆਉਣੀ ਚਾਹੀਦੀ ਹੈ ਕਾਰਪੋਰੇਸ਼ਨ ਨੂੰ। ਆਹ ਖੋਖਾ ਸਿਕਿਉਰਿਟੀ ਵਾਲਿਆਂ ਦਾ ਜ਼ਰੂਰੀ ਸੀਗਾ, ਕਿਉਂਕਿ ਇਹਦੇ 'ਚ ਧਨਾਢ ਲੋਕਾਂ ਦੀਆਂ ਕੋਠੀਆਂ ਦੀ ਰਾਖੀ ਕਰਨ ਵਾਸਤੇ ਇੱਕ ਸਿਕਿਉਰਿਟੀ ਵਾਲੇ ਨੇ ਬਹਿਣਾ। ਪਰ ਇੱਥੇ ਇੱਕ ਬਜ਼ੁਰਗ ਦਾ ਇੱਕ ਨਿੱਕਾ ਜਿਹਾ ਢਾਣ ਸੇ ਆਲ੍ਹਣਾ ਬਣਾਇਆ ਹੋਇਆ ਸੀ, ਚਿੜੀ ਦਾ ਆਲ੍ਹਣਾ ਪੱਟਤਾ, ਕਿਉਂਕਿ ਇੱਥੇ ਧਨਾਢ ਲੋਕਾਂ ਨੇ ਕੋਠੀਆਂ ਬਣਾਉਣੀਆਂ। ਸ਼ਰਮ ਆਉਂਦੀ ਆ ਉਹਨਾਂ ਨੂੰ। ਉਹਨਾਂ ਦੇ ਗੇਟ ਦੇ ਮੂਹਰੇ ਇੱਕ ਭਿਖਾਰੀ ਪਿਆ, ਇੱਕ ਮੰਗਤਾ ਪਿਆ, ਇੱਕ ਲਾਚਾਰ ਬੰਦਾ ਪਿਆ, ਇੱਕ ਅੱਖਾਂ ਤੋਂ ਅੰਨ੍ਹਾ ਪਿਆ। ਉਹਨਾਂ ਨੂੰ ਸ਼ਰਮ ਆਉਂਦੀ ਸੀ। ਉਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਆਪਦੀ ਗੱਡੀ ਭੇਜੀ ਤੇ ਉਹ ਮੁਲਾਜ਼ਮ, ਉਹ ਵੀਰ ਜਿਹੜੇ ਪੱਟ ਕੇ ਲੈ ਕੇ ਗਏ ਆ ਸਾਰਾ ਕੁਝ, ਉਹ ਵੀ ਤਾਂ ਬੰਦੇ ਹੀ ਸੀ ਯਾਰ। ਸ਼ਰਮ ਕਰਦੇ ਯਾਰ, ਤੁਸੀਂ ਤਾਂ ਸ਼ਰਮ ਕਰ ਲੈਂਦੇ ਵੀ ਇੱਕ ਗਰੀਬ ਦਾ ਠੰਡ ਚ ਆਲ੍ਹਣਾ ਪੱਟਿਆ ਤੁਸੀਂ। ਆ ਤਿੰਨ ਮਹੀਨੇ ਠੰਡ 'ਚ ਪਿਆ ਰਿਹਾ, ਗੋਡੇ ਜੁੜ ਗਏ, ਤੁਰਨ ਤੋਂ ਵੀ ਰਹਿ ਗਿਆ।
ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ ਵੀ ਯਾਰ ਇੰਨੀ ਠੰਡ 'ਚ ਬੰਦਾ ਪ- ਸੌਂਗਾ ਕਿਵੇਂ? ਅੱਖਾਂ ਤੋਂ ਅੰਨਾ, ਜਾਂ ਤਾਂ ਚੱਕ ਦੇ ਇਹਨੂੰ ਕਿਸੇ ਸ਼ੈਲਟਰ 'ਚ ਪਹੁੰਚਦਾ ਕਰਦੇ, ਫੇਰ ਤਾਂ ਡਿਊਟੀ ਮੰਨਦੇ ਤੁਹਾਡੀ। ਸਿਰ ਤੋਂ ਛੱਤ ਚੱਕ ਲਈ, ਥੱਲਿਓਂ ਕੱਪੜੇ ਚੱਕ ਲਏ ਤੇ ਇਹਨੂੰ ਕਰਤਾ ਸੜਕ ਤੇ। ਤੇ ਤੁਸੀਂ ਲੁਧਿਆਣੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਰਹੇ ਹੋ ਹਨਾ, ਗ੍ਰੀਨ ਐਂਡ ਕਲੀਨ ਇਹਨੂੰ ਕਹਿੰਦੇ, ਗ੍ਰੀਨ ਐਂਡ ਕਲੀਨ ਹਨਾ।
ਆ ਗਲਾਸ
ਸ਼ਰਮ ਕਰੋ ਯਾਰ, ਸ਼ਰਮ ਕਰੋ ਕੁਛ। ਬਹੁਤ ਦੁੱਖ ਦੀ ਗੱਲ ਆ। ਤਾਂ ਬਜ਼ੁਰਗ ਦੇ ਜਿਹੜੇ ਹਾਲਾਤ ਬਣੇ ਆ, ਇਹ ਤਾਂ ਇਹਦੇ ਕਰਮ ਆ। ਚਲੋ ਇਹ ਵਿਚਾਰਾ ਆਪਦੇ ਕਰਮਾਂ ਦਾ ਦੁੱਖ ਭੋਗ ਰਿਹਾ, ਪਰ ਉਹਨਾਂ ਦੇ ਕਿੰਨੇ ਘਟੀਆ ਤੇ ਮਾੜੇ ਕਰਮ ਆ ਜਿਨ੍ਹਾਂ ਨੇ ਇਹਦੇ ਸਿਰ ਤੋਂ ਛੱਤ ਖੋਹ ਲਈ, ਤਨ ਤੇ ਕੱਪੜਾ ਪਾਇਆ ਹੋਇਆ ਲਾਹ ਲਿਆ,
ਸਾਰੇ ਕੱਪੜੇ ਸੀ, ਕੋ
ਇੱਕੋ ਹੀ ਕੰਬਲ ਗੰਦਾ ਜਿਹਾ ਰਹਿ ਗਿਆ। ਆ ਭੈਣ ਇੱਕ ਕੰਬਲ ਦੇਣ ਆਈ ਆ ਵਿਚਾਰੀ, ਤੇ ਉਹ ਸਾਰੇ ਕੰਬਲ ਚੱਕ ਕੇ ਲੈ ਕੇ ਗੱਡੀ 'ਚ ਸੱਟ ਕੇ ਲੈ ਗਏ। ਜਿਹੜੀ ਇਹਦੀ ਇੱਥੇ ਚਾਦਰ ਜੀ ਪਾਈ ਹੋਈ ਸੀਗੀ, ਉਹ ਵੀ ਪੱਟ ਕੇ ਲੈ ਗਏ।
ਉਹ ਵੀ ਪਾਟ ਕੇ ਲੈ ਗਏ।
ਤੇ ਬਾਪੂ ਤੂੰ ਰੋਕਿਆ ਨਹੀਂ ਉਹਨਾਂ ਨੂੰ?
ਮੈਂ ਕੀ ਰੋਕਾਂ ਉਹਨਾਂ ਨੂੰ?
ਹਾਂ,
ਸਰਕਾਰੀ ਮੁਲਾਜ਼ਮ ਸੀ।
ਕੀ ਕਹਿੰਦੇ?
ਨਿਗਮ ਦੇ ਕਹਿੰਦੇ ਸਾਨੂੰ ਉੱਤੋਂ ਆਰਡਰ ਆ।
ਹੂੰ, ਕਹਿੰਦੇ ਉੱਤੋਂ ਆਰਡਰ ਆ ਸਾਨੂੰ। ਇਹ ਬੰਦੇ ਖਾਤਰ ਆਰਡਰ ਕੀਤੇ ਆ। ਫੱਟੇ ਲਾ ਕੇ ਕਿਵੇਂ ਬਾਪੂ ਨੇ ਵਿਚਾਰੇ ਨੇ ਢਾਂਸ ਬਣਾਇਆ ਹੋਇਆ ਸੀ। ਇਹਦਾ ਬਿਸਤਰਾ ਸੀ, ਆ ਡੀਲੈਕਸ ਬੈੱਡ ਸੀ ਇਹਦਾ, ਆ ਕਿੰਗ ਸਾਈਜ਼ ਬੈੱਡ ਸੀ ਇਸ ਬੰਦੇ ਦਾ ਵਿਚਾਰੇ ਦਾ। ਇਹ ਇੱਟਾਂ ਉੱਟਾਂ ਲਾ ਕੇ ਜਾਂ ਤਾਂ ਇਹਨੂੰ ਵੀ ਲੈ ਕੇ ਜਾਂਦੇ ਸੱਤ ਚੱਕ ਕੇ ਨਾਲ, ਪਿਓ ਸਮਝਦੇ ਇਹਨੂੰ ਵੀ, ਆਪਦੇ ਪਿਓ ਨੂੰ ਵੀ ਲੈ ਕੇ ਜਾਂਦੇ ਵੀ ਸਾਡਾ ਪਿਓ ਆ ਯਾਰ, ਕੋਈ ਗੱਲ ਨਹੀਂ, ਇਹਨੂੰ ਆਪਾਂ ਦਾਖਲ ਕਰਾਉਂਦੇ ਆ ਕਿਤੇ। ਇਹਨੂੰ ਕਾਹਤੋਂ ਇੱਥੇ ਛੱਡ ਗਏ ਫਿਰ ਜੇ ਸਮਾਨ ਸਾਰਾ ਲੈ ਗਏ ਤੁਸੀਂ ਇਹਦਾ ਚੱਕ ਕੇ?
ਚਿਮਚੇ ਤੱਕ,
ਚਮਚੇ ਵੀ ਲੈ ਗਏ ਹੈਂ? ਬਾਪੂ ਕਹਿੰਦਾ ਚਮਚੇ ਤੱਕ ਵੀ ਲੈ ਗਏ।
ਬਾਲਟੀਆਂ ਸੀ, ਜਾਣੀ ਘਰ ਦਾ ਸਾਰਾ ਸਮਾਨ ਸੀ।
ਬਰਤਨ ਥੇ, ਬਾਲਟੀਆਂ ਥੀ, ਡੱਬੇ ਥੇ। ਅੰਕਲ ਤਾਂ ਉੱਥੇ ਪਏ ਹੁੰਦੇ। ਜਦੋਂ ਸ਼ਾਮੀ ਆਈ ਤਾਂ ਮੈਂ ਪੰਜ ਵਜੇ ਇੱਥੇ ਪਏ ਹੋਏ ਸੀ ਇਕੱਠੇ ਹੋ ਕੇ। ਮੈਂ ਕਿਹਾ ਬਰਤਨ ਪਏ, ਮੈਂ ਪੁੱਛਿਆ ਬੈਠ ਜਾਂਦੇ। ਮੈਂ ਕਿਹਾ ਅੰਕਲ ਕਿੱਥੇ ਹੈਗੇ? ਤੇ ਇਹਨੂੰ ਦੇਖਿਆ ਅੰਕਲ ਇੱਥੇ ਪਏ ਹੋਏ ਸੀ। ਜਾਂ ਕੋਈ ਗੱਡੀ ਵਗੈਰਾ ਵੀ ਚੜਾ ਜਾਂਦਾ ਅੰਕਲ। ਗੁੱਸਾ ਨਹੀਂ ਮੰਨਦਾ।
ਚਲੋ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ। ਕਈ ਵਾਰੀ ਸਾਨੂੰ ਵੀ ਇੱਦਾਂ ਜਜ਼ਬਾਤੀ ਹੋ ਕੇ ਬੋਲਿਆ ਜਾਂਦਾ ਵਾ, ਪਰ ਬੜਾ ਦੁੱਖ ਲੱਗਦਾ ਵੀ ਜਦੋਂ ਸਾਡਾ ਸਿਸਟਮ ਸਹੀ ਕੰਮ ਨਹੀਂ ਕਰਦਾ। ਤੇ ਇੱਕ ਹੋਰ ਸਾਡੀ ਭੈਣਾਂ ਭਰਾਵਾਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਬਾਪੂ ਦਾ ਚਿਹਰਾ ਪਛਾਣਿਓ। ਬਾਪੂ ਜਿਹੜਾ ਮਹੱਲਾ ਦੱਸਦਾ, ਅਸੀਂ ਵੀ ਉੱਥੇ ਆਪਦੇ ਟੀਮ ਮੈਂਬਰਾਂ ਨੂੰ ਭੇਜ ਕੇ ਪਤਾ ਕਰਾਵਾਂਗੇ ਵੀ ਬਾਪੂ ਦਾ ਬੇਟਾ ਜਿਹੜਾ ਬਾਪੂ ਦੱਸਦਾ ਵੀ ਮੇਰਾ,
ਨਾ ਉਹਦੇ ਸਾਰੇ ਜਾਣਦੇ ਉਹਨੂੰ।
ਹਾਂ,
ਗੱਡੀ ਚਲਾਉਂਦਾ ਨੇ ਆਪਣੀ ਆ।
ਟਾਟਾ ਕਿਹੜੀ?
ਟਾਟਾ ਮੈਜਿਕ।
ਟਾਟਾ ਮੈਜਿਕ। ਉਹਦੇ ਕੋਲੇ ਗੱਡੀ ਆ। ਬਾਪੂ ਨੰਬਰ ਨਹੀਂ ਯਾਦ ਤੈਨੂੰ ਉਹਦਾ ਫੋਨ ਨੰਬਰ?
ਨਹੀਂ ਆ ਮੈਨੂੰ, ਉਹ ਹੋ ਗਿਆ ਦਸ ਸਾਲ ਗਿਆ ਹੀ ਨਹੀਂ।
ਅੱਛਾ, ਗਿਆ ਹੀ ਨਹੀਂ।
ਕੀ ਪਤਾ ਉਹਨੇ ਵੇਚਤੀ ਆ ਕਿ ਨਵੀਂ ਲੈ ਲਈ ਆ, ਕੀ ਹੋਇਆ ਕੀ ਨਹੀਂ ਹੋਇਆ।
ਆ ਜਿਹੜੇ ਮੂੰਹ ਨੂੰ ਬਾਪੂ ਦਾੜੇ ਨੂੰ ਹੱਥ ਲਾਈ ਜਾਂਦਾ ਨਾ, ਗੰਦੇ ਹੱਥਾਂ ਨੂੰ ਸੌਂਕੇ ਦਾ ਦੇਖੋ ਬਾਪੂ ਦੇ ਨੂੰ। ਸ਼ਰਮ ਕਰੋ ਯਾਰ ਵੱਡਿਓ ਅਫਸਰੋ, ਸ਼ਰਮ ਕਰੋ ਯਾਰ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਬਾਪੂ ਬਾਰੇ ਕੁਝ ਪਤਾ ਲੱਗ ਜੇ, ਬਾਪੂ ਜੀ ਦਾ ਪਰਿਵਾਰ ਬਾਪੂ ਨੂੰ ਮਿਲ ਜਾਵੇ। ਠੀਕ ਆ, ਆਪਣੀ ਜ਼ਿੰਦਗੀ 'ਚ ਜੋ ਹਾਲਾਤ ਬਾਪੂ ਨੇ ਕੱਟਣੇ ਸੀ ਕੱਟ ਲਏ ਆ, ਪਰ ਹੁਣ ਜਿਹੜਾ ਅਗਲਾ ਸਮਾਂ ਵਾ ਉਹ ਆਪਦੇ ਪੁੱਤ ਪੋਤਿਆਂ 'ਚ। ਦਸ ਸਾਲ ਪਹਿਲਾਂ ਇੱਕ ਪੋਤਾ ਬਾਪੂ ਦਾ ਸੱਤ ਸਾਲ ਦਾ ਸੀ, ਇੱਕ ਚਾਰ ਸਾਲ ਦਾ ਸੀ। ਅੱਜ ਉਹ ਸਤਾਰਾਂ ਸਾਲਾਂ ਦਾ ਹੋ ਗਿਆ, ਉਹ ਪੁੱਤ ਵੀ ਪੋਤਾ ਵੀ ਜਵਾਨ ਹੋ ਗਿਆ ਉਹ। ਤੇ ਦਾਦਾ ਤੇਰਾ ਧਰਮ ਸਿਓ ਪੁੱਤ ਫੁੱਟਪਾਥ ਤੇ ਪਿਆ, ਮਿਲ ਕੇ ਜਾਓ ਆ ਕੇ। ਇਹਦੇ ਬੇਟੇ ਨੂੰ ਵੀ ਬੇਨਤੀ ਆ, ਭਰਾਵਾ ਤੂੰ ਵੀ ਆ ਕੇ ਮਿਲ ਕੇ ਜਾ, ਤੇਰਾ ਪਿਓ ਆ। ਜੇ ਕੋਈ ਗੁੱਸਾ ਗਿੱਲਾ ਕੋਈ ਨਾਰਾਜ਼ਗੀ ਹੈਗੀ ਆ, ਕੋਈ ਗੱਲ ਨਹੀਂ। ਐਸ ਉਮਰ 'ਚ ਅੱਖਾਂ ਤੋਂ ਅੰਨੇ ਅਪਾਹਜ ਬਜ਼ੁਰਗ ਨਾਲ ਕਾਹਦੀ ਨਾਰਾਜ਼ਗੀਆਂ, ਕਾਹਦੇ ਗੁੱਸੇ ਆ ਭਾਈ। ਬਸ ਇੰਨੀਆਂ ਕੁ ਬੇਨਤੀਆਂ। ਲੁਧਿਆਣੇ ਸ਼ਹਿਰ ਦਾ ਸਭ ਤੋਂ ਮਹਿੰਗਾ ਏਰੀਆ ਸੀ ਮਾਲ ਰੋਡ, ਸਭ ਤੋਂ ਪੌਸ਼ ਏਰੀਆ ਲੁਧਿਆਣੇ ਦਾ ਇਹ ਮਾਲ ਰੋਡ, ਜਿੱਥੇ ਲੁਧਿਆਣੇ ਦੇ ਮਾਲਕ ਰਹਿੰਦੇ ਆ ਤੇ ਲੁਧਿਆਣੇ ਸ਼ਹਿਰ ਦੇ ਸਭ ਤੋਂ ਵੱਡੇ ਵਪਾਰੀ ਇਸ ਸ਼ਹਿਰ ਦੇ ਵਿੱਚ ਰਹਿੰਦੇ ਆ, ਆਹ ਲਾਈਨ 'ਚ ਰਹਿੰਦੇ ਆ ਇੱਥੇ ਵੱਡੇ ਵੱਡੇ ਵਪਾਰੀ। ਤੇ ਇੱਥੇ ਲੋਕ
ਮੇਰੇ ਕੋਲ ਪੈਸੇ ਨਹੀਂ, ਨਹੀਂ ਤੇ ਮੈਂ ਤੇ ਘਰ ਚਲਾ ਜਾਂਦਾ।
ਧਰਮੀ ਲੋਕ ਵੀ ਆਉਂਦੇ ਆ। ਮੰਦਰ ਮਹਾਰਾਜ ਬ੍ਰਹਮ ਸਾਗਰ ਭੂਰੀ ਵਾਲੇ ਬਾਬਾ ਜੀ ਉਹਨਾਂ ਦਾ ਮੰਦਰ ਵੀ ਆ ਇੱਥੇ ਅੰਦਰ ਤੇ ਆਸ਼ਰਮ ਵੀ ਆ ਅੰਦਰ।
ਆਹ ਫਗਵਾੜਾ।
ਪਰ ਇੱਥੇ ਇੱਕ ਬਜ਼ੁਰਗ ਪਿਆ ਨਰਕ ਕੱਟ ਰਿਹਾ, ਅੱਖਾਂ ਤੋਂ ਅੰਨਾ ਹੋ ਗਿਆ। ਬੜੀ ਸ਼ਰਮ ਦੀ ਗੱਲ ਆ ਵੀ ਸਾਡੇ ਸਮਾਜ 'ਚ ਇਦਾਂ ਦੇ ਅਸੀਂ ਹਾਲਾਤ ਦੇਖਦੇ ਹਾਂ, ਇਦਾਂ ਦੇ ਹਾਲਾਤਾਂ ਦੇ ਵਿੱਚ ਬਜ਼ੁਰਗਾਂ ਨੂੰ ਦੇਖਦੇ ਹਾਂ। ਬੜੀ ਸ਼ਰਮ ਤੇ ਬੜੀ ਦੁੱਖ ਦੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੁੱਤੀ ਮੇਰੀ ਰੱਖੀ ਸੀ, ਉਹੀ ਕੋਈ ਚੁੱਕ ਕੇ ਲੈ ਗਿਆ।
ਜੁੱਤੀ ਵੀ ਲੈ ਕੋਈ ਚੱਕ ਕੇ, ਕੋਈ ਨਾ ਨਵੀਂ ਲੈ ਲਾਂਗੇ ਬਾਪੂ, ਗੱਲ ਆ ਕੋਈ।
ਨਹੀਂ, ਗੱਲ ਹੀ ਨਹੀਂ ਹੈ।
ਓਏ ਕੋਈ ਚੱਕਰ ਨਹੀਂ ਮੇਰੇ ਪਿਓਆ, ਚੱਲ ਚੱਲੀਏ।
ਉਹ ਨਾ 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 ਨਾ, ਉਹ ਨਹੀਂ ਭਰਾ, ਨਹੀਂ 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 ਨਹੀਂ, ਉਹ ਨਹੀਂ ਜਾਣਾ ਮੈਂ।
ਓਏ ਬਾਪੂ, ਓਏ ਓਏ ਚੱਲ।
ਮੈਂ ਮੈਂ ਫਗਵਾੜੇ ਜਾਣਾ।
ਹਾਂ ਫਗਵਾੜੇ ਚੱਲਦੇ ਆ, ਚੱਲ ਫਗਵਾੜੇ ਘੁੰਮ ਸਤਨਾਮ ਘੁੰਮ।
ਉਹ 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 ਕਿੱਧਰ, ਉਹ ਕਿੱਧਰ? ਉਹ ਸੱਟ ਲੱਗ ਜੂਗੀ।
ਓ ਨਹੀਂ ਲੱਗਣ ਦਿੰਦੇ ਬਾਪੂ।
ਆ ਕੀ ਹੈ, ਸੱਟ ਨਹੀਂ ਹੈ ਤੇ
ਓਏ ਗੱਡੀ ਆ ਇਹ,
ਉਹ ਠੰਡ ਲੱਗਦੀ ਆ।
ਆਹ ਨਵਾਂ ਕੰਬਲ ਦਿੰਨੇ ਆ ਬਾਪੂ। ਲੈ ਚੱਕ ਬਾਪੂ ਧਰਮ ਸਿੰਘ ਕੰਬਲ ਇੱਕ ਹੋਰ ਲੈ ਲੈ ਲੈ।